ਤਾਂ ਜੀ ਕਿ ਸੈਂਸ ਸੀ ਉਹਦੇ ਚ ਸਾਨੂੰ ਦਿੱਕਤ ਆ ਰਹੀ ਸੀ ਕਿ ਜਿਹੜਾ ਸਾਡਾ ਫਲਡ ਅਫफेक्टेड ਏਰੀਆ ਹੈਗਾ ਉੱਥੇ ਡੈਮੇਜ ਡਿਸਕਲ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ ਪਰ ਵਾਟਰ ਪ੍ਰੂਫ ਦੀ ਦਿੱਕਤ ਆ ਰਹੀ ਸੀ ਸੇਵਾ ਨੂੰ ਦੇ ਸੰਬੰਧ ਚ ਅਸੀਂ ਸੈਂਪਲ ਲੈ ਰਹੇ ਹਾਂ ਨਾ ਬਾਕੀ ਬੰਦੀਆਂ ਜੋ ਵੀ ਸੈਂਪਲ ਲੈ ਕੇ ਬਾਅਦ ਚ ਜੋ ਉਹਨਾਂ ਦਾ ਐਨਾਲਿਸਿਸ ਰਿਪੋਰਟ ਹੋਏਗੀ ਉਹ ਨੂੰ ਗੌਰਮਨ ਨੂੰ ਪੇਸ਼ ਕਰਨੀ ਹੈ 4 ਦਿਨ ਹੋਏਗਾ ਤਾਂ ਪਰ ਇਹ ਮਤਨ ਪਤਾ ਕਿ ਸਰ ਜੀ ਜਿਹੜੇ ਅਸੀਂ ਹਾਰਡ ਪਟਨ ਪਾਉਂਦੇ ਨਾ ਉਹ ਆਪਾਂ ਉਹਨਾਂ ਕਰੀ ਫਸਲ ਵੀ ਜਿਹੜੀ ਹੈ ਸਰ ਬਹੁਤ ਡੈਮੇਜ ਹੋਈ ਜੀ ਕੀ ਡੈਮੇਜ ਦੇ ਵਿੱਚ ਦਿੱਤੀ ਜਾਏਗੀ ਕਿਸਾਨ ਨੂੰ ਜਾਂ ਜਿਹੜਾ ਇਹ ਸੈਂਪਲ ਜਿਹਨੂੰ ਜਾਂਦੇ ਨੇ ਉਸ ਤੋਂ ਬਾਅਦ ਉਹਦਾ ਜਿਹੜਾ ਅਨਲਿਸਿਸ ਹੁੰਦਾ ਅਨਲਿਸਿਸ ਤੋਂ ਬਾਅਦ ਉਹਨੂੰ ਇੱਕ ਰਿਪਰੈਜ਼ੈਂਟੇਟਿਵ ਅਨਲਿਸਿਸ ਦੇ ਤੌਰ ਤੇ ਲੈਂਦੀ ਹੋਈ ਜੋ ਗਵਰਨਮੈਂਟ ਅਨਾਉਂਸ ਕਰਦੀ ਹੈ ਰੈਲੀਫੀਸ਼ਨ ਨਾ ਪਿਛਲੇ ਸਮੇਂ ਅਜਿਹੀ ਜਰੂਰੀ ਇਸ ਤਰ੍ਹਾਂ ਹੁੰਦਾ ਹੈ ਤਾਂ ਉਸ ਦੀ ਦੋ ਵੀ ਗਵਰਨਮੈਂਟਲ ਰਿਸੋਰਸ ਦੇ ਜਾਂਦੇ ਨੇ ਕੋਈ ਇੰਪਲੀਮੈਂਟ ਹੋ ਜਾਂਦਾ ਤੁਸੀਂ ਪੰਜਾਬ ਵੱਲੋਂ ਆਪਣੇ ਵੱਲੋਂ ਪ੍ਰਪੋਜ਼ਲ ਰੱਖਦੇ ਹੋ ਨਾ ਕਿ ਨਛਮੀ ਜੀ ਆਪਾਂ 9 ਤਰੀਕ ਨੂੰ ਪੂਰੇ ਜ਼ਿਲ੍ਹੇ ਦੀਆਂ ਮੰਨੀਆਂ ਦਾ ਸੈਂਪਲ ਲੈ ਕੇ ਨਰਸਿਸ ਕਰਵਾ ਕੇ ਅਸੀਂ ਇਸ ਨੇ ਹੈੱਡ ਆਫ ਸਪੈਸ਼ੀਸ ਹੈੱਡ ਆਫ ਸਟੇਨ ਐਂਡ ਪਰਸਨਲ ਹੋਣੇ ਕਿ ਮਾਈਕਰੋ ਬਾਇਓਲੋਜੀ ਸੈਂਟਰ ਤੋਂ ਉਹ ਕਿਰਿਆਵਾਂ ਦੇ ਫੜਾਈ ਸੀ ਜਿਹੜਾ ਦੇਣਾ ਹੁੰਦਾ ਉਹ ਐਕਸੈਲ ਦੇ ਤੇਰਾਪੀ ਅਸੀਂ ਮੰਨੀਆਂ ਦੇ ਨਾਲ ਸੈਕਿੰਗ ਕਰਵਾ ਕੇ ਅਸੀਂ ਨਾਲ ਫਾਈਲ ਸਬਮਿਟ ਕਰਦੇ ਹਾਂ ਸੋ ਇਸ ਕਰਕੇ ਜਿਹੜੀ ਟੀਮਾਂ ਲਾਈਆਂ ਨੇ ਟਾਈਮ ਲੀ ਆ ਰਹੀਆਂ ਨੇ ਤੇ ਜਦੋਂ ਜੋ ਇਹਨਾਂ ਦੀ ਰਿਪੋਰਟ ਆਈ ਉਹਨੇ ਕੋਈ ਨਹੀਂ ਕੀਤਾ ਕਿ ਤੁਹਾਡੀ ਤੁਹਾਡੀ ਰਿਪੋਰਟ ਦੇ ਉੱਤੇ ਸਾਰੀ ਜਿਹੜੀ ਇਹ ਗੱਲ ਹੋਣੀ ਹੈ ਉਹ ਜੇ ਤੁਹਾਡੀ ਰਿਪੋਰਟ ਤੁਸੀਂ ਇੱਥੋਂ ਬਣਾ ਕੇ ਜੇ ਭੇਜੋਗੇ ਇਹਨਾਂ ਦੇ ਹੱਥ ਵਿੱਚ ਤਾਂ ਹੀ ਉਹ ਸਾਡੀ ਰਿਪੋਰਟ ਜਾ ਚੁੱਕੀ ਹੈ ਜੀ ਉਸ ਤੋਂ ਬਾਅਦ ਜਿਹੜਾ ਐਫਸੀ ਇਹ ਆਪਣੀ ਰਿਪੋਰਟ ਜਿਹੜਾ ਉਹਨਾਂ ਦੇ ਲੈਬਾਰਟਰੀ ਅਨਾਲਿਸਿਸ ਹੁੰਦੇ ਨੇ ਰਿਪੋਰਟ ਦੇ ਅਨਾਲਿਸਿਸ ਤੋਂ ਬਾਅਦ ਜਿਹੜੀ ਹੈ ਜੋ ਡਿਸੀਜਨ ਆਉਂਦੇ ਨੇ ਉਹਦੇ ਬਿਨਾਂ ਤੇ ਹੀ ਅਗਲੇ ਜਿਹੜਾ ਫਿਊਚਰ ਜੋ ਰਿਲੈਕਸੇਸ਼ਨ ਆਉਂਦੀਆਂ ਉਹਦੇ ਦੇਖ ਕੇ ਟਾਈਮ ਬౌੰਡ ਹੁੰਦਾ ਟਾਈਮ ਬౌండ్ ਬੇਸਿਕਲੀ ਇਹਨਾਂ ਦੇ ਰੂਮ ਇੰਨਾ ਤੇ ਐਨਲਿਸਿਸ ਹੋ ਜਾਂਦਾ ਜਿਹੜੀ ਰਿਪੋਰਟ ਆਏਗੀ ਉਸ ਤੋਂ ਬਾਅਦ ਡਿਸੀਜਨ ਜਿਹੜੇ ਹੁੰਦੇ ਨੇ ਉਹ ਵੀ ਹੈਡ ਆਫ ਲੈਵਲ ਤੇ ਜਾਂ ਸਰਕਾਰ ਲੈਵਲ ਤੇ ਹੁੰਦੇ ਨੇ ਸਰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਹੈ ਇਹ ਤੱਕ ਤੇ ਅੱਜ ਸੈਂਪਲ ਜਾਣ ਕੇ 4 ਤੋਂ 10 ਦਿਨ ਜੀ ਠੀਕ ਠੀਕ ਹੈ ਜਿਹੜੀ ਸੈਂਟਰ ਟੀਮ ਦੇ ਆਫੀਸਰ ਸਰਹਾਨ ਜਿਹੜੇ ਆ ਅੱਜ ਗਰਦਾਸਪੁਰ ਦੇ ਉਹਨਾਂ ਕਮੰਡੀਆਂ ਚ ਗੋਰਾਉ ਕਰ ਰਹੇ ਨੇ ਜਿੱਦਾਂ ਮਣਕੀ ਦੇ ਪਿੱਛੇ ਦੀ ਜ਼ਮੀਨ ਅੜਾ ਨਾਲ ਬਹੁਤ ਵੱਡਾ ਜਿਮੇਤਰਾ ਸਾਰੇ ਜਿਹੜੀਆਂ ਮਸਲੇ ਆ ਕਿ ਤੇ ਸਾਨੂੰ ਇੱਕ ਉਮੀਦ ਹੈ ਕਿ ਕੁਛ ਨਾ ਕੁਛ ਜਿਹੜੇ ਵਿੱਚ ਪਿਆਰ ਤੇ ਜਿੰਨ ਜਰਾ ਨੂੰ ਆਰਤੀਆਂ ਨੂੰ ਜਰੂਰ ਲੱਛੇ ਜਿਹੜੇ ਮੰਗੀ ਚਾਹੀਦੀ ਹੋਂ ਸੈਂਟਰ ਤੇ ਤੋਂ ਬਾਅਦ ਚੌੜ ਵੀ ਲੱਗਣੇ ਨੇ ਮਿਲਾਂ ਤੇ ਉਹਦੇ ਚ ਵੀ ਤੁਹਾਨੂੰ ਪਤਾ ਵੀ ਟੋਟਾ ਵੀ ਜ਼ਿਆਦਾ ਹੋਏਗਾ ਇਸ ਵਾਰ ਇਹ ਸਾਰੀਆਂ ਚੀਜ਼ਾਂ ਨੂੰ ਮੰਦੇ ਰੱਖ ਮੰਦੇ ਰੱਖ ਤਾਂ ਜਿਹੜੀ ਟੀਮ ਆਈ ਹੈ ਆਉਣ ਵਾਲੇ ਸਮੇਂ ਚ ਜਰੂਰ ਆਸ ਕਰਦੇ ਹਾਂ ਸੈਂਟਰ ਤੋਂ ਕਿ ਇਹ ਕੁਛ ਨਾ ਕੁਛ ਪੰਜਾਬ ਸਰਕਾਰ ਵੱਲੋਂ ਕੁਝ ਉਹਨਾਂ ਦੇ ਅੱਗੇ ਰੱਖੀ ਗਈ ਹੈ ਕਿਸਮਾਂ ਦਾ ਕੁਝ ਮੈਨੂੰ ਤਾਂ ਨਹੀਂ ਡਿਮਾਂਡਾਂ ਸੁਖੀਆਂ ਕਈਆਂ ਤਾਂ ਹੀ ਆਈ ਹੈ ਬਸ ਸਰਕਾਰ ਨੂੰ ਦੇਖਿਆ ਡਿਮਾਂਡ ਇਹਦੇ ਬਾਰੇ ਮੈਨੂੰ ਕੋਈ ਨੋ ਲੈਜ ਨਹੀਂ ਤੁਸੀਂ ਕਹਿ ਰੱਖੀਂ ਡਿਮਾਂਡਾਂ ਆ ਡਿਮਾਂਡਾਂ ਰੱਖੀਏ ਤਾਂ ਡਿਮਾਂਡਾਂ ਤੋਂ ਬਾਅਦ ਹੀ ਆਏ ਨਾ ਆ ਮੈਂ ਕਿਹਨੂੰ ਤਾਂ ਮੰਤਰੀਏ ਤੇ ਬਾਰੇ ਦੱਸ ਸਕਦਾ ਪ੍ਰੋਪਰ ਤਾਂ ਉੱਤੇ ਇਹ ਪੂਰ ਸਪਲਾਈ ਦੇ ਮੌਇਸਚਰ ਜਾਂਚ ਡੈਮੇਜ ਦੀ ਗੱਲ ਹੈ ਬਿਲਕੁਲ ਇਹਦੇ ਚ ਡੈ ਹੈ ਬਿਲਕੁਲ ਬਹੁਤ ਜ਼ਿਆਦਾ ਐਮਜੀ ਮੇਨ ਪ੍ਰੋਬਲਮ ਹੈ ਕਿ ਝੋਨਾ ਦਾ ਸਾਰਾ ਡੈਮੇਜ ਹੀ ਹੈ ਤਾਂ ਮੌਇਸਚਰ ਬਹੁਤ ਜ਼ਿਆਦਾ ਅਜੇ ਵੀ ਮੌਇਸਚਰ ਬਹੁਤ ਆ ਰਿਹਾ ਇਹਨਾਂ ਦੋਹਾਂ ਚੀਜ਼ਾਂ ਚ ਜਿਹੜੀ ਉਹ ਵੈਕੈਸ਼ਨ ਆਪਾਂ ਮੰਗਣੀ ਹੈ ਕਿ ਦੋਹਾਂ ਚੀਜ਼ਾਂ ਦਿੱਤੀਆਂ ਕੋਈ ਤੋਂ ਬਾਅਦ ਜਦੋਂ ਝੋਨਾ ਮਿਲਣਾ ਤੇ ਲੱਗਣਾ ਉਹਦੇ ਚ ਜਦੋਂ ਜਾਣਾ ਤੇ ਉਹਦੇ ਜੇ ਟੋਟਾ ਹੋਣਾ ਤਾਂ ਮਿਲਣਾ ਵਾਲਿਆਂ ਨੂੰ ਪਹੁੰਚਾਉਣਾ ਨਾ ਹਰ ਚੀਜ਼ ਨੂੰ ਮੁੱਖ ਰੱਖ ਕੇ ਤਾਂ ਸਾਨੂੰ ਉਮੀਦ ਆ ਕਿ ਕੁਝ ਸਪੈਸ਼ਲ ਜਿਹੜਾ ਹੜਪਰਭਾਉਤ ਇਲਾਕੇ ਚ ਐਟਰ ਟੀਮ ਕੋਲ ਵੱਖਰਾ ਕੁ ਟਾਈਮ ਲਾਉਂਦੇ ਇਹ ਤੇ ਬਰੇਤ ਹੋ ਹੀ ਦੱਸ ਸਕਦੇ ਤੁਸੀਂ ਸਪੈਸ਼ਲ ਤੌਰ ਤੇ ਸਾਇਦ ਬਰੇਤ ਟਾਈਮ ਬਰੇਤ ਠੀਕ ਚਲੋ ਕੀ ਡਿਸੀਜਨ ਕੈਕੀ ਗੀਓ ਕੀ ਆ ਕੰਦੀਸ ਜੀ ਸਾਹਿਬਾ ਨਾਲ ਆਈ ਸੀ ਐਸ ਤੋਂ ਸਾਫ ਸਾਡੇ ਡੀ ਐਫ ਸੀ ਸਾਹਿਬ ਨਾਲ ਗਏ ਉਹਨਾਂ ਨੇ ਮਤਲਬ ਸਾਡੇ ਅਸੀਂ ਉਹਨਾਂ ਨੂੰ ਮੈਸੇਜ ਪਹਿਲਾਂ ਕਨਵੇ ਕਰ ਦਿੱਤਾ ਸੀ ਕਿ ਮੰਡੀ ਜਿਹੜਾ ਮਾਲ ਆ ਰਿਹਾ ਡੈਮੇਜ ਇਸ ਕਲਰ ਵਗੈਰਾ ਜਾਦਾ ਆ ਰਿਹਾ 9 ਤਰੀਕ ਨੂੰ ਪਹਿਲਾਂ ਕੀ ਮੈਥ ਸੈਂਪਲ ਆ ਰਹੀ ਗੀਆਂ ਅੱਜ ਫਿਰ ਦੁਬਾਰਾ ਉਹਨਾਂ ਐਫ ਸੀ ਦੇ ਨਾਲ ਗੱਲਬਾਤ ਲੈ ਕੇ ਵਿੱਚ ਕੀਤਾ ਸਾਨੂੰ ਵਿਸ਼ਵਾਸ ਤੋਂ ਆਇਆ ਉਹਨਾਂ ਨੇ ਸੈਂਪਲ ਆ ਪ੍ਰੋਪਰ ਭੇਜ ਦੇ ਜੋ ਵੀ ਰਿਪੋਰਟ ਆਈ ਹੈ ਉਹ ਆਪਾਂ ਇੱਥੇ ਲੱਗਦਾ ਕਿ ਪੋਜ਼ਿਟਿਵ ਰਿਪੋਰਟ ਆਈ ਹੈ। ਦੇਖੋ ਸਰਕਾਰਾਂ ਦੇ ਕੰਮ ਅਸੀਂ ਦੇ ਸਮਝਣਾ ਵੀ ਜਿਹੜਾ ਜੀਵਨ ਜੀਵ ਦੀ ਫਸਲ ਦਾ 2-4 ਦਿਨ ਚੱਲ ਜਾਂਦਾ। ਇਹ ਤੇ ਸਾਨੂੰ ਪਤਾ ਵੀ ਸਰਕਾਰਾਂ ਦੇ ਕੰਮ ਲਈ ਨਾ ਭੇਜਦਾ ਫਿਰ ਕੈਮਰੇ 'ਚ ਮੀਟਿੰਗ ਬੈਠੇ ਰਿਲੈਕਸੇਸ਼ਨ ਇੱਕ ਗੰਮ ਵਾਲੀ ਮੇਲ ਵਾਲੀ ਗੱਲ ਦੀ। ਬੜੀ ਸੰਗਦੇ ਵੀ ਖੱਜਲ ਖਰਾਬੀ ਵਾਲੀ ਗੱਲ ਆ। ਉਹਨੇ ਜਿਹਨੂੰ ਟਾਈਪ ਦੇ ਜਿਹੜਾ ਨਾਂ ਨਹੀਂ ਜਾਣ। ਠੀਕ ਹੈ ਤੁਸੀਂ ਵੀ ਅਫਸਰ ਸਾਹਿਬਾਂ ਨੂੰ ਪੁੱਛਦੇ ਜੀ ਤੁਹਾਨੂੰ ਕੋਈ ਵੀ ਟਾਈਮ ਤੋਂ ਕਿਸੇ ਨੇ ਕੋਈ ਦੱਸਿਆ ਨਹੀਂ। ਤੇ ਜੇ ਇਹ ਤੇ 2-4 ਦਿਨ ਚਾਜੇ ਆਪਾਂ 2-4 ਦਿਨ ਲਈ ਜੀ ਜਿਹੜੇ ਕੋਹਤਾ ਆਪਾਂ ਦੱਸਦੇ ਨੇ 200 ਰੁਪਏ ਦੀ ਮੱਢੀ ਚੋ ਜਾ ਸਕਦਾ ਮੈਂ ਜੀਵੀਨਦਾਰ ਦੀ ਖੇਚਲ ਕੋਈ ਹੈ ਜੇ ਤੋਹਤ ਹੈ ਜੇ ਜਿਹੜੀ ਅਸੀਂ ਭਰਦੇ ਆ ਉਹ ਮੰਨ ਲਓ ਡੈਮੇਜ ਵਾਲਾ ਮਾਰ ਭਰਦੇ ਆ ਅਫਸਰ ਸਾਨੂੰ ਕਿਹਦੇ ਤੁਸੀਂ ਬੋਰੀਆਂ ਚ ਜੋ ਭਰੇ ਆ ਤੇ ਜਦੋਂ ਆਪਾਂ ਜੀਮਿੰਦਾਰ ਵੱਲ ਵੇਖਦੇ ਆ ਤੇ ਫਿਰ ਸਾਨੂੰ ਅਸੀਂ ਦੋਹੇ ਪਾਸੇ ਜਿਹੜੇ ਆ ਕਿਉਂਕਿ ਅਸੀਂ ਇਹਨਾਂ ਦੇ ਲਾਇਸੈਂਸੀ ਆ ਅਸੀਂ ਦੋਹੇ ਪਾਸੇ ਪੀਸੇ ਜਾ ਰਹੇ ਆ ਅਸੀਂ ਇਹੀ ਬੇਨਤੀ ਕਰਦੇ ਕਿ ਛੇਤੀ ਤੋਂ ਛੇਤੀ ਕੋਈ ਹੱਲ ਲਵੇ ਡੈਮੇਜ ਇਸ ਕਦਰ ਦਾ ਕੀਤਾ ਜਾਵੇ ਕਿਉਂਕਿ ਜੀਮਿੰਦਾਰ ਦਾ ਬਹੁਤ ਨੁਕਸਾਨ ਹੋਇਆ ਤੇ ਜਿੰਦਾ ਕੋ ਹੱਲੋ ਜੇ 150 ਰੁ